you Bye. I'm yeah. ਇਹ ਆਮ ਆਦਮੀ ਪਾਦੀ ਅੱਜ ਮਹਾਰਾਜਾ ਹਿਰਾ ਸਿੰਘ ਜੀ ਦੇ 88 ਸ ਮ ਜਨਮ ਦਿਹਾੜਾ ਜੀ ਔਰ ریاਸਤੀ ਕਿਲਾ ਨਾਬਾ ਦੇ ਵਿੱਚ ਤੀਜੀ ਵਾਰ ਜਾਨੀ ਕਿ 2022 ਤੋਂ ਸ਼ੁਰੂ ਹੋਇਆ ਸੀਗਾ ਅੱਜ 2024 ਚੱਲ ਰਿਹਾ 18 ਦਸੰਬਰ ਤੀਜਾ ਜਨਮ ਦਿਹਾੜਾ ਔਰ 188 ਸਾਲ ਹੋ ਗਏ ਉਹਨਾਂ ਨੂੰ ਮਨ ਜਨਮ ਹੋਇਆ ਸੀ ਔਰ ਇਹ ਜਨਮ ਦਿਹਾੜੇ ਮੌਕੇ ਸਮੂਹ ਨਾਪਾ ਦੀ ਸੰਗਤ ਸਕੂਲਾਂ ਦੇ ਬੱਚੇ ਬਜ਼ੁਰਗ ਨੌਜਵਾਨ ਪਿੰਡਾਂ ਚ ਸਾਰੀ ਸੰਗਤ ਜਿਹੜੀ ਆ ਕੇ ਮੱਥਾ ਟੇਕ ਰਹੀ ਹੈ ਬੜੀ ਸਰਦਾ ਭਾਵਨਾ ਹੈ ਜੀ ਮਹਾਰਾਜਾ ਹੀਰਾ ਸਿੰਘ ਜੀ ਪ੍ਰਤੀਕ ਰ ਉਹਨਾਂ ਦੀ ਵਿਰਾਸਤ ਹੈ ਕਿਲਾ ਉਹਨਾਂ ਦਾ ਜਿੱਥੇ ਕਦੇ ਇਹ ਮਹਿਲ ਦੇ ਵਿੱਚ ਰਹਿੰਦੇ ਹੁੰਦੇ ਸੀ ਇੱਥੇ ਕਚੈਰੀਆਂ ਲੱਗਦੀਆਂ ਹੁੰਦੀਆਂ ਸੀ ਜਿਹਦੇ ਫੈਸਲੇ ਹੁੰਦੇ ਸੀ ਲੋਕਾਂ ਦੇ ਤਕਰੀਰ ਦੇ ਪਰ ਇਹ ਹੌਲ ਵਾਲੇ ਖੰਡਰ ਬਣਦੀ ਜਾ ਰਹੀ ਹੈ ਨੂੰ ਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਸ਼ਾਹੀ ਪਰਿਵਾਰ ਰਾਣੀ ਪ੍ਰੀਤੀ ਸਿੰਘ ਜੀ ਉਹਨਾਂ ਦਾ ਪਰਿਵਾਰ ਸਾਰਾ ਸਾਰਾ ਸਹਿਯੋਗ ਕਰ ਰਿਹਾ ਔਰ वाहे गुरु जी का खालसा वाहेगुरु जी की फ़तेह बहुत अच्छा लग रहा है देख के कि जिस तरह से महाराज हीरा सिंह जी का जन्म दिहाड़ा बनाया जा रहा है हमारे एम एल साहब के थ्रू और ये देख के बहुत अच्छा लगता है कि आज भी उन्हें इस तरह से याद किया जाता है उनके शहर में उनके नगर में जैसे आज उनका जन्म दिहाड़ा बदरुखा में भी बनाया था जहाँ वो पैदा हुए थे तो ये देखकर लगता है कि इंसान की जो काबिलियत होती है जो इंसान ने जो कर्म किए होते हैं उसके बाद वो इंसान अमर हो जाता है आज इतने सालों बाद भी सौ से ज़्यादा साल हो गए और लोग उन्हें याद कर रहे हैं बहुत बड़ी बात है इसके लिए तो इसके लिए बहुत बहुत धन्यवाद एम एल साहब का महाराज जीरा सिंह जी का जन्म दिहाड़ा बनाने के लिए और बदरुखा पिंड के सभी पिंडवासियों का भी धन्यवाद जिते उन्हों का एक सौ इक्यासीवा जन्म दिहाड़ा मनाया जा रहा है जिसे श्री अखंड पाठ पर साहब प्रारंभ हुए अज भोग पाए गए उपरंत गुरु का कीर्तन हो रहा है इस बड़ी संगत आ रही है साह संगत जी ਇਸ ਕਰਕੇ ਇਹੋ ਜਿਹੇ ਧਰਮੀ ਰਾਜ ਜਿਹੜੇ ਹੋਏ ਨੇ ਜਿਹੜੇ ਬਿਨਾ ਵੋਟਾਂ ਤੋਂ ਬਣਦੇ ਸਨ ਤੇ ਆਪਣੇ ਧਰਮ ਦਾ ਰਾਜ ਕਰਦੇ ਸਨ ਤੇ ਸਾਰਿਆਂ ਨੂੰ ਗਲਵਕੜੀ ਵਿੱਚ ਲੈ ਕੇ ਪ੍ਰੇਮ ਕਰਦੇ ਸੀ ਪਰਉਪਕਾਰੀ ਸੀ ਇਸ ਕਰਕੇ ਉਹਨਾਂ ਦਾ ਜਨਮ ਦਿਨ ਨਾਇਜ਼ਾ ਰਿਆ ਸਾਰੀਆਂ ਸੰਗਤਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਬਧਿ ਸਰੋਤਿਆਂ ਨੂੰ ਜਿੰਨੇ ਵੀ ਸਾਨੂੰ ਦੇਖ ਰਿਹਾ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਬਹੁਤ ਵਧੀਆ ਲੱਗ ਰਿਹਾ ਭਾਜੀ ਅੱਜ 181ਵੇਂ ਜਨਮ ਦਿਹਾੜੇ ਮਹਾਰਾਜਾ ਹੀਰਾ ਸਿੰਘ ਜੀ ਦੇ ਅਸੀਂ ਇੱਥੇ ਪਹੁੰਚੇ ਆ ਸੋ ਬੜੀ ਖੁਸ਼ੀ ਹੋਈ ਹੈ ਜਿਹੜੀਆਂ ਸਾਡੀਆਂ ਵਿਰਾਸਤ ਦੀਆਂ ਚੀਜ਼ਾਂ ਸਾਡੇ ਤੋਂ ਗੁਆਚਦੀਆਂ ਜਾ ਰਹੀਆਂ ਤੇ ਉੱਥੇ ਦੇਵਮਨ ਪਾਜੀ ਜਿਹੜੇ ਐਮਐਲਏ ਸਾਹਿਬ ਆ ਕਿਤੇ ਨਾ ਕਿਤੇ ਉਹਨਾਂ ਨੂੰ ਸੰਭਾਲਣ ਦੀ ਕੋਸ਼ਿਸ਼ ਕਰ ਰਹੇ ਆ ਪਿਛਲੇ ਸਾਲ ਵੀ ਮੈਂ ਆਈ ਸੀ ਤੇ ਇਸ ਸਾਲ ਵੀ ਇੱਥੇ ਮੈਨੂੰ ਪਹੁੰਚਣ ਦਾ ਮੌਕਾ ਮਿਲਿਆ ਸੋ ਬਹੁਤ ਵਧੀਆ ਲੱਗ ਰਿਹਾ ਹੈ ਥੈਂਕ ਯੂ ਵੈਗੁਰਿਆ ਖਾਲਸਾ ਸ੍ਰੀ ਵੈਗੁਰੂ ਫਤਿਹ ਇਹ ਬਹੁਤ ਸੋਹਣਾ ਸਵਾਗਤ ਆ ਨੱਬੇ ਸ਼ਾਹਵਾਦੇ ਖੁਸ਼ੀ ਦੀ ਗੱਲ ਹੈ ਇਹ ਮਹਾਰਾਜਾ ਦਾ 181ਵੇਂ ਜਨਮ ਦਿਹਾੜਾ ਹੈ ਇਸ ਨੂੰ ਸਾਡੇ ਹਲਕੇ ਦੇ ਐਮਐਲਏ ਜੀ ਮਾਨ ਜੀ ਮਹਾਰਾਣੀ ਪ੍ਰੀਤੂ ਸਿੰਘ ਜੀ ਅਤੇ ਸਾਰਾ ਪਰਿਵਾਰ ਨਾਲ ਮਿਲ ਕੇ ਮਨਾਉਂਦੇ ਨੇ ਅਸੀਂ ਪਰਮਾਤਮਾ ਮੂਹਰੇ ਅਰਦਾਸ ਕਰਦੇ ਆ ਇਹ ਹਰ ਸਾਲ ਮਨਾਉਂਦੇ ਰਹਿਣ ਬੈਜੀ ਖਾਲਸਾ ਵੰਗੀ ਫਤਿਹ ਮਾਨ ਸਾਹਿਬ ਇਹ ਬੜਾ ਭਾਗਾ ਵਾਲਾ ਦਿਨ ਹੈ ਸਾਡੇ ਐਮਐਲਏ ਸਾਹਿਬ ਨੇ ਸਰਦਾਰ ਹੀਰਾ ਸਿੰਘ ਜਿਹੜੇ ਧਰਮੀ ਰਾਜੇ ਸੀ ਇਸੇ ਕਿਲੇ 'ਚ ਉਹ ਕਚਹਿਰੀ ਲਾ ਕੇ ਲੋਕਾਂ ਨੂੰ ਇਨਸਾਫ ਦਿਆ ਕਰਦੇ ਸੀ ਤੇ ਇੱਕ ਇਤਿਹਾਸਕ ਦਿਨ ਹੈ ਜਦੋਂ ਕਿ ਸਾਡੇ ਐਮਐਲਏ ਸਾਹਿਬ ਨੇ ਇਹ ਦਿਨ ਮਨਾ ਕੇ ਉਹਨਾਂ ਦੀ 181ਵਾਂ ਜਨਮ ਦਿਨ ਮਨਾ ਕੇ ਉਹਨਾਂ ਨੂੰ ਯਾਦ ਕੀਤਾ ਗਿਆ ਤੇ ਸਾਡੀ ਧਰਮ ਭੂਮੀ ਵਾਸਤੇ ਇਹ ਬਹੁਤ ਭਾਗਾਂ ਲੱਗਿਆ। ਮਹਾਰਾਜਾ ਹੀਰਾ ਸਿੰਘ ਜਿਹੜੇ ਮਹਾਰਾ ਧਰਮੀ ਮਹਾਰਾਜਾ ਹੋਏ ਨੇ ਨਾਭਾ ਰਿਆਸਤ ਦੇ ਜਿਨ੍ਹਾਂ ਦੇ ਬਹੁਤ ਵੱਡੇ ਦੇਣ ਆ ਨਾਭਾ ਦੀ 181ਵਾਂ ਜਨਮ ਦਿਹਾੜਾ ਜਿਹੜਾ ਅੱਜ ਮਨਾਇਆ ਜਾ ਰਿਹਾ ਬੜੀ ਧੂਂ ਤਾਮ ਦੇ ਨਾਲ ਇਹ ਲਗਾਤਾਰ ਜਦੋਂ ਦੇ ਐਮਐਲਏ ਸਾਹਿਬ ਸੱਤਾ ਦੇ ਵਿੱਚ ਆਏ ਨੇ ਉਦੋਂ ਤੋਂ ਲਗਾਤਾਰ ਇਹ ਤੀਜੀ ਵਾਰੀ ਮਨਾਇਆ ਜਾ ਰਿਹਾ ਤੇ ਅਸੀਂ ਕੋਸ਼ਿਸ਼ ਕਰਾਂਗੇ ਲਗਾਤਾਰ ਇਹ ਚੱਲਦਾ ਰਹੇ ਤੇ ਇਸ ਤਰ੍ਹਾਂ ਪ੍ਰੋਗਰਾਮ ਚੱਲਦੇ ਰਹਿਣ ਸਮਤਾ ਬਹੁਤ ਹਮ-ਹਮਾ ਕੇ ਪਹੁੰਚ ਰਹੀ ਆਂ ਨੇ ਬੜੀ ਸ਼ਰਧਾ ਨਾਲ ਨਾਬਾ ਦੇ ਲੋਕ ਆ ਕੇ ਮੱਥਾ ਟੇਕ ਕੇ ਜਾ ਰਹੇ ਨੇ ਤੇ ਬਹੁਤ ਬਹੁਤ ਸ਼ਰਧਾ ਨਾਲ ਹੀ ਮਨਾਇਆ ਜਾ ਰਿਹਾ ਤੇ ਆਪਾਂ ਸਾਰੇ ਰਲ ਮਿਲ ਕੇ ਮਹਾਰਾਜਾ ਹੀਰਾ ਸਿੰਘ ਜੀ ਉਹਨਾਂ ਦੀਆਂ ਜੋ ਪੂਰਨੇ ਪਾ ਕੇ ਗਏ ਨੇ ਆਪਾਂ ਉਹਨਾਂ ਦੇ ਉੱਪਰ ਚੱਲ ਪਾਈਏ ਸਾਰੇ ਇਹੀ ਜਿਹੜਾ ਉਹਨਾਂ ਦਾ ਅਸਲੀ ਸਰਧਾਂਗੀ ਹੈ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ ਇਹ ਪਿਛਲੇ 3 ਸਾਲਾਂ ਤੋਂ ਸਾਡੇ ਐਮਐਲਏ ਗੁਰਦੇਵ ਸਿੰਘ ਦੇਵਮਾਨ ਜੀ ਇੱਥੇ ਮਹਾਰਾਜਾ ਹੀਰਾ ਸਿੰਘ ਜੀ ਦਾ ਜਨਮ ਦਿਹਾੜਾ ਮਨਾ ਰਹੇ ਨੇ ਤੇ ਨਾਬਾ ਜੀ ਦੇ ਵਿੱਚ ਨਾਬੇ ਦੇ ਵਿੱਚ ਪਹਿਲੇ ਵਿਧਾਇਕ ਦੇਖੇ ਨੇ ਕਿ ਜਿਹੜੇ ਇਸ ਤਰ੍ਹਾਂ ਰਾਜੇ ਮਹਾਰਾਜਾ ਦੀ ਯਾਦ ਨੂੰ ਤਾਜ਼ਾ ਰੱਖਦੇ ਨੇ ਤੇ ਬਹੁਤ ਹੀ ਉਤਸ਼ਾਹ ਨਾਲ ਹਰ ਵਾਰ ਨਵੇਂ ਸਾਲ ਦੇ ਮੌਕੇ ਤੇ ਇਹ ਤਿਉਹਾਰ ਮਨਾਇਆ ਜਾਂਦਾ ਹੈ ਉਹਨਾਂ ਦੀ ਜਨਮ ਦਿਹਾੜਾ ਮਨਾਇਆ ਜਾਂਦਾ ਹੈ ਜਿੱਥੇ ਕਿ ਸਾਰੇ ਸਕੂਲੀ ਬੱਚੇ ਤੇ ਸਾਰੇ ਨਾਬਾ ਸ਼ਹਿਰ ਤੇ ਪਿੰਡਾਂ ਵਿੱਚੋਂ ਵੀ ਦੂਰ ਦੂਰ ਤੋਂ ਬਸਾਂ ਆਂਦੀਆਂ ਨੇ ਸਲਾਗਾ ਜੋਗ ਜਿਹੜਾ ਫੈਸਲਾ ਸਾਡੇ ਨਾਭਾ ਹਲਕੇ ਦੇ ਐਮਐਲਏ ਸਾ ਗੁਰਦੇਸ਼ ਸਿੰਘ ਦੇਮਾਨ ਜੀ ਵੱਲੋਂ ਕੀਤਾ ਗਿਆ ਇਹ ਪਿਛਲੀਆਂ ਸਰਕਾਰਾਂ ਚ ਕਦੇ ਵੀ ਇਦਾਂ ਦਾ ਕੋਈ ਉਪਰਾਲਾ ਨਹੀਂ ਕੀਤਾ ਗਿਆ ਪੁਰਾਣੇ ਜਿਹੜੇ ਧਰਮੀ ਰਾਜੇ ਨੇ ਜਿਹੜੇ ਗੁਰੂ ਨੂੰ ਮੰਨਣ ਵਾਲੇ ਜਿਹੜੇ ਰਾਜੇ ਹੋਏ ਨੇ ਵੀ ਉਹਨਾਂ ਦੀ ਕੋਈ ਯਾਦਗਾਰ ਮਨਾਈ ਜਾਵੇ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਨਾ ਇਹ ਬਹੁਤ ਹੀ ਵੱਡਾ ਉਪਰਾਲਾ ਇਹ ਪਿਛਲੀਆਂ ਬਹੁਤ ਸਰਕਾਰਾਂ ਲੰਘੀਆਂ ਕਿਸੇ ਨੇ ਇਸ ਵੱਲ ਧਿਆਨ ਨਹੀਂ ਦਿੱਤਾ ਮੈਂ ਧੰਨਵਾਦ ਕਰਦਾ ਇਹ ਸਰਕਾਰ ਦਾ ਔਰ ਹਲਕੇ ਦੇ ਐਮਐਲਏ ਸਾ ਗੁਰਦੇਵ ਸਿੰਘ ਦੇਮਾਨ ਜੀ ਦਾ ਜਿਨ੍ਹਾਂ ਨੇ ਐਡਾ ਉਪਰਾਲਾ ਕਰਕੇ ਇਸ ਲਈ ਕਈ ਸਾਲਾਂ ਤੋਂ ਜਿਹੜੀ ਇਹ ਮਹਾਰਾ ਹੀਰਾ ਸਿੰਘ ਦੀ ਯਾਦਗਾਰ ਬਣਾ ਰਹੇ ਨੇ ਜਾਂ ਮਹਾਰਾਜਾ ਰਗੀਰਾ ਸਿੰਘ ਬਹੁਤ ਧਰਮੀ ਰਾਜਾ ਹੋਏ ਨੇ ਉਹ ਕਿਸੇ ਵੀ ਪ੍ਰੋਗਰਾਮ ਉਹਨਾਂ ਨੇ ਲਿਕਣਾ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮਤਲਬ ਮੁੱਖ ਰੱਖ ਕੇ ਉਹ ਇੱਕ ਚੌਂਕੜੇ ਵਿੱਚ ਉਹਨਾਂ ਨੇ ਪਾਠ ਸੁਣਿਆ ਇਹ ਬਹੁਤ ਚੰਗੇ ਕਾਰਜ ਮਹਾਰਾਜਾ ਜਿਹੜੇ ਹੀਰਾ ਸਿੰਘ ਨੇ ਕੀਤੇ ਹੋਏ ਨੇ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਨਾ ਇਹ ਬਹੁਤ ਹੀ ਸਲਾਘਾਯੋਕ ਕਦਮ ਆ